ਸਿਆਣੇ ਕਹਿੰਦੇ ਨੇ ਕਿ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦੇ ਕੰਮ ਬਿਰਲੇ ਲੋਕ ਹੀ ਕਰਦੇ ਨੇ।
Tallewal ਬੜਾ ਵੱਡਾ ਪਿੰਡ ਹੈ, ਇੱਥੋਂ ਬੜੇ NRI ਹੈ, ਬੜੀ ਵਧੀਆ ਅਕੈਡਮੀ ਚੱਲਦੀ ਹੈ, ਹੋਰ ਬੜੇ ਦਾਨ ਪੁੰਨ ਹੁੰਦੇ ਆ, ਅਸੀਂ ਦੇਖ ਕੇ ਆਉਂਦੇ ਹਾਂ। ਤੇ ਪਰ ਇੱਦਾਂ ਦੇ ਬਜ਼ੁਰਗਾਂ ਦੀ ਵੀ ਪਿੰਡ 'ਚ ਜ਼ਰੂਰ ਦੇਖਣਾ ਚਾਹੀਦਾ ਵੀ ਕੋਈ ਲੋੜਵੰਦ, ਉਹਦੀ ਮਦਦ ਕਰਨੀ ਚਾਹੀਦੀ ਹੈ।
5000 ਰੁਪਈਆ ਜਗਸੀਰ ਸਿੰਘ ਮੌੜ ਦੇ ਕੇ ਗਿਆ ਨਸੀਬ ਕੌਰ ਮਾਤਾ ਨੂੰ।
ਸਮਝਦੇ ਹਾਂ ਕਿ ਇਸ ਬਜ਼ੁਰਗ ਬੇਬੇ ਬਾਪੂ ਦੀ ਕੁਝ ਦਿਨ ਪਹਿਲਾਂ ਅਸੀਂ ਵੀਡੀਓ ਚਲਾਈ ਸੀ। ਵੀਡੀਓ
ਮੈਂ ਤੁਹਾਡੇ ਚੈਨਲ ਤੇ ਦੇਖੀ ਸੀ ਤੇ ਮਨ ਦੁਖੀ ਹੋਇਆ ਤੇ ਸਾਡੀ ਫੈਮਿਲੀ ਦੇ ਵਿੱਚੋਂ ਹੀ ਸਾਡੇ ਸਤਿਕਾਰਯੋਗ ਭੈਣ ਜੀ USA ਤੋਂ ਪੂਰੀ ਫੈਮਿਲੀ, ਉਹਨਾਂ ਨੂੰ ਮੈਂ ਜਦੋਂ ਵੀਡੀਓ ਦਿਖਾਈ, ਉਹਨਾਂ ਦਾ ਵੀ ਮਨ ਭਰਿਆ ਆਇਆ ਤੇ ਉਹਨਾਂ
ਧੰਨਵਾਦ ਜੀ ਉਹਨਾਂ ਦਾ, ਧੰਨਵਾਦ ਜੀ ਪਿੰਡ ਵਾਲੇ ਪੁੱਤਰ ਦਾ ਵੀ ਧੰਨਵਾਦ ਸਾਡਾ।
ਅਕਸਰ ਇਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿੰਦੇ, ਲੋੜਵੰਦ ਪਰਿਵਾਰਾਂ ਦੇ ਮਕਾਨ ਪਾਏ ਨੇ। ਕਾਫੀ ਸੁਣਿਆ ਇਹਨਾਂ ਬਾਰੇ ਮੈਂ ਜਿੰਨੀ। ਅੱਜ ਉਹ ਬੇਬੇ ਬਾਪੂ ਦੀ 5000 ਰੁਪਏ ਦੇ ਕੇ ਮਦਦ ਕਰਕੇ ਗਏ ਨੇ। ਕੱਲਾ ਅੱਜ ਹੀ 5000 ਰੁਪਏ ਨਹੀਂ ਦਿੱਤਾ, ਉਹਨਾਂ ਨੇ ਅੱਗੇ ਤੋਂ ਵੀ ਇਹ ਕਿਹਾ ਕਿ ਅਸੀਂ ਬੇਬੇ ਬਾਪੂ ਨੂੰ 5000 ਰੁਪਇਆ ਦੇ ਕੇ ਜਾਇਆ ਕਰਾਂਗੇ।
ਬਹੁਤ ਦੁੱਖ ਦੀ ਗੱਲ ਹੈ ਜੀ, ਸਾਡੇ ਪੰਜਾਬ ਦੇ ਵਿੱਚ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਡੇਲੀ ਲੰਗਰ ਲੱਗਦੇ ਹੈ, ਗੁਰਦੁਆਰਾ ਸਾਹਿਬ ਚੋਂ ਨਿੱਤ ਵੰਡ ਕੇ ਛਕਣ ਦੇ ਉਪਦੇਸ਼ ਹੈ, ਹੈ ਨਾ, ਉੱਥੇ
5000 ਰੁਪਇਆ ਭਾਵੇਂ ਛੋਟੀ ਜਾਂ ਵੱਡੀ ਅਮਾਊਂਟ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਦਿਲ ਦੀ। ਜਿਵੇਂ ਸਿਆਣੇ ਕਹਿੰਦੇ ਕਿ ਦਿਲ ਤੋਂ ਬਿਨਾਂ ਦਾਨ ਨਹੀਂ ਹੁੰਦਾ।
ਨਾਲ ਹੀ ਇਹ ਪਰਿਵਾਰ ਦੀ ਜ਼ਿੰਮੇਵਾਰੀ ਵੀ ਲਈ ਹੈ ਵੀ ਇਹ ਪਰਿਵਾਰ ਨੂੰ ਮੰਥਲੀ 5000 ਰੁਪਏ ਦੀ ਸੇਵਾ ਜਿਹੜੀ USA ਤੋਂ ਸਾਡੀ ਭੈਣ, ਉਹਨਾਂ ਦੀ ਪੂਰੀ ਫੈਮਿਲੀ ਵੱਲੋਂ ਹੋਇਆ ਕਰੇਗੀ ਜੀ।
ਤੁਸੀਂ Janta Di Awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜ੍ਹੇ ਹਾਂ ਮੇਰੀ ਹੀ ਪਿੰਡ Tallewal ਦੇ ਵਿੱਚ। ਦੋਸਤੋ, ਅਸੀਂ ਤੁਹਾਨੂੰ ਇਹ ਦੱਸ ਦੇਣਾ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਇਸ ਬਜ਼ੁਰਗ ਬੇਬੇ ਬਾਪੂ ਦੀ ਕੁਝ ਦਿਨ ਪਹਿਲਾਂ ਅਸੀਂ ਵੀਡੀਓ ਚਲਾਈ ਸੀ। ਨਾਲ ਬਜ਼ੁਰਗ ਮਾਤਾ ਪਿਤਾ ਨੇ, ਮੇਰੇ ਹੀ ਪਿੰਡ Tallewal ਦੇ ਰਹਿਣ ਵਾਲੇ ਨੇ। ਤਾਂ ਇਹਨਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੀ ਪਿਛੋਕੜ ਦੀ ਗੱਲ ਕਰੀਏ ਤਾਂ ਇਹਨਾਂ ਦਾ ਪਿਛੋਕੜ ਸੀ ਜਿਹੜਾ ਕਿ ਬੜੀ ਚੜ੍ਹਾਈ ਦੇ ਵਿੱਚ ਸੀ, ਬੜਾ ਵਧੀਆ ਸਮਾਂ ਸੀਗਾ।
ਬੜਾ ਜੀ।
ਜਿਵੇਂ ਕਹਿੰਦੇ ਨੇ ਕਿ ਸਮਾਂ ਜਿਹੜਾ ਬੰਦੇ ਦਾ ਲੱਕ ਤੋੜ ਦਿੰਦਾ ਗਾ, ਇਹਨਾਂ ਦੇ ਜਵਾਨ ਬੇਟੇ ਦੀ ਡੁੱਬ ਕੇ ਮੌਤ ਹੋ ਗਈ। ਦੂਜਾ ਬੇਟਾ ਉਹਨਾਂ ਦਾ ਜਿਹੜਾ ਕਿ ਉਹਦਾ ਸਦਮਾ ਨਹੀਂ ਸਹਾਰ ਸਕਿਆ, ਉਹ ਵੀ ਇੱਕ ਅਪਸੈਟ ਹੋ ਗਈ। ਔਰ ਇਹਨਾਂ ਦੀ ਜਿਹੜੀ ਅੱਜ ਹਾਲਤ ਹੈ ਬੇਟੇ ਦੇ ਮਰਨ ਤੋਂ ਬਾਅਦ ਕਾਫੀ ਗੰਭੀਰ ਹੈ, ਜਿਵੇਂ ਕਿ ਇਹਨਾਂ ਨੂੰ ਅੱਜ ਆਪਣਾ ਜਿਹੜਾ ਦੋ ਵਕਤ ਦਾ ਜਿਹੜਾ ਗੁਜ਼ਾਰਾ ਕਰਨਾ ਵੀ ਬੜਾ ਮੁਸ਼ਕਲ ਹੋਇਆ ਹੈਗਾ। ਸਾਡਾ ਇਸ ਵੀਡੀਓ ਨੂੰ ਬਣਾਉਣ ਦਾ ਇਹੀ ਖਾਸ ਕਾਰਨ ਹੈ ਕਿ ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਗਾ, ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਅੱਜ ਇਸ ਮਾਤਾ ਪਿਤਾ ਦੇ ਬਾਪੂ ਦੇ ਨਾਲ ਮਿਲਾਇਆ ਹੈਗਾ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਹੁਤ ਸਾਰੇ ਲੋਕ ਨੇ ਕਿ ਜਿਹੜੇ ਕਿ ਬੇਫਾਲਤੂ ਖਰਚੇ ਕਰਕੇ ਵੀ ਬਹੁਤ ਸਾਰੀਆਂ ਮਤਲਬ ਇਸ ਤਰ੍ਹਾਂ ਦੇ ਖਰਚੇ ਨੇ ਜਿਹੜੇ ਬੇਲੋੜ ਤੋਂ ਕੀਤੇ ਜਾਂਦੇ ਨੇ। ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਬੇਬੇ ਬਾਪੂ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਵਾਂਗੇ। ਵੀਡੀਓ ਦੇਖਣ ਤੋਂ ਬਾਅਦ ਸਾਡੇ ਨਾਲ ਮੌਜੂਦ ਨੇ ਜਗਸੀਰ ਸਿੰਘ ਮੌੜ, ਸਮਾਜ ਸੇਵੀ। ਅਕਸਰ ਇਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿੰਦੇ, ਲੋੜਵੰਦ ਪਰਿਵਾਰਾਂ ਦੇ ਮਕਾਨ ਪਾਏ ਨੇ। ਕਾਫੀ ਸੁਣਿਆ ਇਹਨਾਂ ਬਾਰੇ ਮੈਂ, ਜਿੰਨੀ ਵੀ ਇਹਨਾਂ ਦਾ ਮੈਂ ਦੱਸ ਦੇਵਾਂ ਉਨਾ ਹੀ ਥੋੜ੍ਹਾ ਗਾ। ਅੱਜ ਇਹ ਵੀਡੀਓ ਦੇਖਣ ਤੋਂ ਬਾਅਦ ਬੇਬੇ ਬਾਪੂ ਨੂੰ 5000 ਰੁਪਇਆ ਹਰ ਮਹੀਨੇ ਉਹਨਾਂ ਦੀ ਜਿਹੜੀ ਸੇਵਾ ਲਾ ਰਹੇ ਨੇ, ਮਤਲਬ ਹਰ ਮਹੀਨੇ ਦੇ ਕੇ ਜਾਇਆ ਕਰਨਗੇ। ਬਾਕੀ ਪੂਰੀ ਗੱਲਬਾਤ ਜਗਸੀਰ ਸਿੰਘ ਮੌੜ ਜੀ ਨਾਲ ਕਰਦੇ ਆਂਗੇ ਕਿ ਉਹਨਾਂ ਨੇ ਹੋਰ ਵੀ ਬਹੁਤ ਸਾਰੇ ਪਰਿਵਾਰਾਂ ਦੇ ਜਿਹੜੇ ਰੋਟੀ ਤੋਂ ਬਿਨਾਂ ਬੈਠੇ ਰਹਿੰਦੇ ਨੇ, ਦੋ ਵਕਤ ਦਾ ਗੁਜ਼ਾਰਾ ਬੜਾ ਔਖਾ ਹੁੰਦਾ ਹੈ, ਸੱਤ ਤੋਂ ਬਿਨਾਂ ਬੈਠੇ ਰਹਿੰਦੇ ਨੇ, ਕਿ ਉਹਨਾਂ ਜਿਹੜੇ ਮਕਾਨ ਢਹਿ ਹੋਏ ਸੀਗੇ ਔਰ ਚਾਹੁੰਦੇ ਸੀਗੇ, ਉਹਨਾਂ ਦੇ ਵੀ ਮਕਾਨ ਪਾ ਕੇ ਦਿੱਤੇ ਨੇ ਜੀ। ਗੱਲਬਾਤ ਕਰਦੇ ਹਾਂ ਜਗਸੀਰ ਸਿੰਘ ਮੌੜ ਜੀ ਨਾਲ ਜੀ। ਸਤਿ ਸ਼੍ਰੀ ਅਕਾਲ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Janta Di Awaz ਚੈਨਲ ਦੇਖ ਰਹੇ ਦੇਸਾਂ ਵਿਦੇਸਾਂ ਤੋਂ ਜਿੰਨੀ ਵੀ ਸੰਗਤ ਦੇਖ ਰਹੀ ਹੈ, ਸਾਰਿਆਂ ਨੂੰ ਗੁਰਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਬੇਬੇ ਬਾਪੂ ਜੀ ਕੋਲ ਆਏ ਹੋ ਜੀ, ਹਨਾ, ਉਹਨਾਂ ਦੁੱਖ ਦਰਦ ਸੁਣਿਆ, ਕੀ ਕਹਿਣਾ ਚਾਹੋਗੇ?
ਬਹੁਤ ਦੁੱਖ ਦੀ ਗੱਲ ਹੈ ਜੀ, ਸਾਡੇ ਪੰਜਾਬ ਦੇ ਵਿੱਚ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਡੇਲੀ ਲੰਗਰ ਲੱਗਦੇ ਹੈ, ਗੁਰਦੁਆਰਾ ਸਾਹਿਬ ਚੋਂ ਨਿੱਤ ਵੰਡ ਕੇ ਛਕਣ ਦੇ ਉਪਦੇਸ਼ ਹੈ, ਹਨਾ, ਉੱਥੇ ਸਾਡੇ ਇੱਦਾਂ ਦੇ ਬਜ਼ੁਰਗ, ਜਿਹੜੀ ਹੈ 70 ਸਾਲ ਦੀ ਮਾਤਾ, ਮਾਤਾ ਨਸੀਬ ਕੌਰ ਅੱਜ ਪਿੰਡ ਦੇ ਵਿੱਚ ਬੈਠੀ ਦੋ ਵਕਤ ਦੀ ਰੋਟੀ ਦੀ ਮੁਹਤਾਜ ਹੈ। ਮੈਂ ਤੁਹਾਡੇ ਚੈਨਲ 'ਤੇ ਦੇਖੀ ਸੀ ਤੇ ਮਨ ਦੁਖੀ ਹੋਇਆ ਤੇ ਸਾਡੀ ਫੈਮਿਲੀ ਦੇ ਵਿੱਚੋਂ ਹੀ ਸਾਡੇ ਸਤਿਕਾਰਯੋਗ ਭੈਣ ਜੀ USA ਤੋਂ ਪੂਰੀ ਫੈਮਿਲੀ, ਉਹਨਾਂ ਨੂੰ ਮੈਂ ਜਦੋਂ ਵੀਡੀਓ ਦਿਖਾਈ, ਉਹਨਾਂ ਦਾ ਵੀ ਮਨ ਭਰਿਆ ਆਇਆ ਤੇ ਉਹਨਾਂ ਨੇ ਨਾਲ ਦੀ ਨਾਲ ਹੀ ਜਿਹੜੀ ਇਹ ਸੇਵਾ ਲਈ ਹੈ ਵੀ ਆਪਾਂ ਜਿੱਥੇ ਉਹ ਸਾਡੇ ਪਿੰਡ ਦੇ ਵੀ ਨੇਤਰਹੀਨ ਮੁਸਲਮਾਨ ਪਰਿਵਾਰ, ਉਹਨਾਂ ਨੂੰ ਮੰਥਲੀ ਸੇਵਾ ਦੇ ਰਹੇ ਆ 5000 ਤੇ ਭੈਣ ਵੀਰਪਾਲ ਕੌਰ ਰਾਮਪੁਰਾ, ਉਹਨਾਂ ਦੀ ਸਮਰਸੀਬਲ ਮੋਟਰ ਲਵਾ ਕੇ ਦਿੱਤੀ ਹੈ ਹੁਣੀ ਰਾਮਪੁਰੇ ਦੇ ਵਿੱਚ, ਤੇ ਨਾਲ ਦੀ ਨਾਲ ਹੀ ਇਹ ਪਰਿਵਾਰ ਦੀ ਜ਼ਿੰਮੇਵਾਰੀ ਵੀ ਲਈ ਹੈ ਵੀ ਇਹ ਪਰਿਵਾਰ ਨੂੰ ਮੰਥਲੀ 5000 ਰੁਪਏ ਦੀ ਸੇਵਾ ਜਿਹੜੀ USA ਤੋਂ ਸਾਡੀ ਭੈਣ ਉਹਨਾਂ ਦੀ ਪੂਰੀ ਫੈਮਿਲੀ ਵੱਲੋਂ ਹੋਇਆ ਕਰੇਗੀ ਜੀ।
ਤੁਸੀਂ ਪਰਿਵਾਰ ਨਾਲ ਮਿਲੇ ਆ, ਗੱਲਬਾਤ ਸਾਂਝੀ ਕੀਤੀ ਹੈ, ਕਿੱਦਾਂ ਲੱਗਿਆ ਜੀ?
ਮਿਲ ਕੇ ਬੜਾ ਵਧੀਆ ਲੱਗਿਆ ਜੀ, ਸਕੂਨ ਆਇਆ, ਕਿਉਂਕਿ ਇੱਕ ਬਜ਼ੁਰਗ ਹੈ ਇੱਦਾਂ ਦਾ, ਇੱਕ ਨੌਜਵਾਨ ਬੇਟਾ ਚੜ੍ਹਾਈ ਕਰ ਗਿਆ, ਇੱਕ ਦਿਮਾਗੀ ਅਪਸੈਟ, ਆਸ ਦੀ ਕਿਰਨ ਕੋਈ ਨਹੀਂ, ਐਡਾ ਖੁੱਲ੍ਹਾ ਵਿਹੜਾ ਜਿਹੜਾ ਸੁੰਨਾ ਸੁੰਨਾ ਪਿਆ, ਕਿੱਥੇ ਇਹ ਵਿਹੜੇ ਦੇ ਵਿੱਚ ਹੁਣ ਪੋਤਿਆਂ ਨੇ ਦੋਹਤਿਆਂ ਨੇ ਖੇਡਣਾ ਸੀ, ਪਰ ਖੰਡਰ ਬਣਿਆ ਪਿਆ ਘਰ, ਹੈ ਨਾ। ਬਜ਼ੁਰਗ ਵਿਚਾਰੇ ਦਵਾਈ ਨੂੰ ਤਰਸਦੇ ਆ, ਰਾਸ਼ਨ ਪਾਣੀ ਨੂੰ ਤਰਸਦੇ, ਉੱਥੇ ਬੜੀ ਦੁੱਖ ਵਾਲੀ ਗੱਲ ਹੈ ਜੀ, ਕਲੰਕ ਹੈ ਸਾਡੇ ਪੰਜਾਬ ਦੇ ਨਾਂ 'ਤੇ ਇੱਦਾਂ ਦੇ ਜਿਹੜੇ ਬਜ਼ੁਰਗ ਹੈ ਜਿਹੜੇ ਰੋਟੀ ਤੋਂ ਮੁਹਤਾਜ ਹੋਣ, ਇਹ ਸਾਡੇ ਕੋਈ ਬੜੀ ਵਧੀਆ ਗੱਲ ਨਹੀਂ ਸਾਡੇ ਪੰਜਾਬ ਵਾਸਤੇ।
ਇੱਕ ਜਿਵੇਂ ਬੇਬੇ ਜੀ ਤੁਹਾਡੇ ਕੋਲ ਮੰਗ ਕੀਤੀ ਹੈ ਜੀ ਕੱਪੜੇ ਧੋਣ ਵਾਲੀ ਮਸ਼ੀਨ ਦੀ, ਕਿ ਉਹਨਾਂ ਦੇ ਜਿਹੜੇ ਬੁੱਢੇ ਹੱਥ ਨੇ ਉਹ ਕੱਪੜਿਆਂ ਨੂੰ ਮਤਲਬ ਸਾਬਣ ਨਾਲ ਨਹੀਂ ਧੋ ਸਕਦੇ, ਹੈ ਨਾ?
ਤੁਸੀਂ ਇਹ ਦੇਖੋ ਜੀ, ਅੱਜ ਕੱਲ੍ਹ ਜਿਹਦੀਆਂ ਨਵੀਆਂ ਮੈਰਿਜਾਂ ਹੁੰਦੀਆਂ, ਨਵੀਆਂ ਕੁੜੀਆਂ ਨੇ ਹੱਥਾਂ ਨਾਲ ਤਾਂ ਧੋਂਦੀਆਂ, ਹੈ ਨਾ। ਇਹ ਪੁਰਾਣੇ ਬਜ਼ੁਰਗ ਹੈ, 70 ਸਾਲ ਦੀ ਮਾਈ ਨੇ ਵਿਚਾਰੀ ਨੇ ਠੰਡੇ ਪਾਣੀ 'ਚ ਹੱਥ ਕਿੱਦਾਂ ਕੱਪੜੇ ਧੋਣੇ ਆ, ਉਹ ਜਲਦੀ ਅਸੀਂ ਇੱਕ ਦੋ ਦਿਨਾਂ 'ਚ ਹੀ ਪੂਰੇ ਕਰ ਦੇਵਾਂਗੇ ਵੀਰ ਜੀ। ਮੰਗ ਮਾਤਾ ਜੀ ਨੇ ਕੱਪੜੇ ਧੋਣ ਵਾਲੀ ਮਸ਼ੀਨ ਮਾਤਾ ਜੀ ਨੇ ਮੰਗੀ ਹੈ, 2-4 ਦਿਨਾਂ 'ਚ ਹੀ ਮੇਰੇ ਹਿਸਾਬ ਨਾਲ ਮਸ਼ੀਨ ਹੈ ਜਿਹੜੀ ਮਾਤਾ ਜੀ ਨੂੰ ਦੇ ਦਿਆਂਗੇ, ਕਿਉਂਕਿ ਸੌਖਾ ਹੋ ਜਾਊਗਾ। ਪੈਰਾਂ ਭਾਰ ਬਹਿਣਾ, ਕੱਪੜੇ ਧੋਣੇ ਮਾਤਾ ਜੀ ਨੂੰ ਵੱਡੀ ਉਮਰ ਦੇ ਵਿੱਚ ਬੜੇ ਔਖੇ ਆ। ਤੇ ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੀ ਹੈ। Tallewal ਬੜਾ ਵੱਡਾ ਪਿੰਡ ਹੈ, ਇੱਥੋਂ ਬੜੇ NRI ਹੈ, ਬੜੀ ਵਧੀਆ ਅਕੈਡਮੀ ਚੱਲਦੀ ਹੈ, ਹੋਰ ਬੜੇ ਦਾਨ ਪੁੰਨ ਹੁੰਦੇ ਆ, ਅਸੀਂ ਦੇਖ ਕੇ ਆਉਂਦੇ ਹਾਂ। ਤੇ ਪਰ ਇੱਦਾਂ ਦੇ ਬਜ਼ੁਰਗਾਂ ਦੀ ਵੀ ਪਿੰਡ 'ਚ ਜ਼ਰੂਰ ਦੇਖਣਾ ਚਾਹੀਦਾ ਵੀ ਕੋਈ ਲੋੜਵੰਦ, ਉਹਦੀ ਮਦਦ ਕਰਨੀ ਚਾਹੀਦੀ ਹੈ।
ਸਾਡੇ ਚੈਨਲ ਨੂੰ ਪੂਰੀ ਦੁਨੀਆ ਦੇਖ ਰਹੀ ਹੈ ਜੀ, ਹੋਰ ਸਮਾਜ ਸੇਵੀ ਜਿਹੜੇ ਬਹੁਤ ਸਾਰੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਹੈ ਜੀ, ਬੜਾ ਸਕੂਨ ਹੈ ਜਿਹੜੀ ਇਹ ਸੇਵਾ ਗੀ, ਇਹਦਾ ਬੜਾ ਸਕੂਨ ਹੈ ਸਾਨੂੰ ਲੋੜਵੰਦ, ਕਿਉਂਕਿ ਗੁਰਬਾਣੀ ਦਾ ਫਰਮਾਨ ਵੀ ਅਕਲੀ ਸਾਹਿਬ ਸੇਵੀਐ ਅਕਲੀ ਕੀਚੈ ਦਾਨ। ਅਕਲ ਦੇ ਨਾਲ ਸਾਨੂੰ ਸੇਵਾ ਕਰਨੀ ਚਾਹੀਦੀ ਜਿੱਥੇ ਲੋੜ ਹੈ, ਨਾ ਕਿ ਜਿੱਥੇ ਨਹੀਂ ਲੋੜ ਉੱਥੇ ਸੇਵਾ ਨਹੀਂ ਕਰਨੀ ਚਾਹੀਦੀ। ਜਿੱਥੇ ਲੋੜ ਹੈ ਉਹਨੂੰ ਜ਼ਰੂਰ, ਚਾਹੇ ਉਹ ਕਿਸੇ ਧਰਮ ਦਾ, ਕਿਸੇ ਜਾਤ ਦਾ, ਉੱਥੇ ਸਾਨੂੰ ਵੱਧ ਤੋਂ ਵੱਧ ਜਿਹੜੀ ਸੇਵਾ ਕਰਨੀ ਚਾਹੀਦੀ ਹੈ।
ਇੱਕ ਜਗਸੀਰ ਸਾਹਿਬ, ਤੁਸੀਂ ਇੱਕ ਹੋਰ ਸ਼ੇਅਰ ਸੁਣਾਉਂਦੇ ਹੁੰਦੇ ਹੋ, ਜਿਹੜਾ ਇਸ ਤੋਂ ਪਹਿਲਾਂ ਘਰ 'ਚ ਆਉਣ ਸਾਰ ਤੁਸੀਂ ਬੋਲਿਆ ਸੀਗਾ, ਮੈਂ ਚਾਹੁੰਦਾ ਤੁਸੀਂ ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾਓ ਜੀ।
ਹਾਂਜੀ, ਮੈਂ ਮਾਤਾ ਜੀ, ਕਿਉਂਕਿ ਮਾਤਾ ਜੀ ਬੋਲ ਰਹੇ ਸੀਗੇ ਵੀ ਮੇਰੇ ਕੋਲੇ ਪਹਿਲਾਂ 10-10 ਮੱਝਾਂ ਹੁੰਦੀਆਂ ਸੀ, 10-10 ਤੋਲੇ ਸੋਨਾ ਹੁੰਦਾ ਸੀ, ਉੱਥੋਂ ਯਾਦ ਆ ਗਿਆ ਵੀ ਕੌਣ ਕਬੂਲ ਗੁਲਾਮੀ ਕਰਦਾ, ਕੌਣ ਗੁਲਾਮ ਕਹਾਵੇ, ਕਿਹਦਾ ਦਿਲ ਨਹੀਂ ਰਾਜ ਕਰਨ ਤੇ ਪਰ ਕਿਸਮਤ ਭੀਖ ਮੰਗਾਵੇ, ਹੈ ਨਾ। ਜਦੋਂ ਕਿਸਮਤ 'ਚ ਭੀਖ ਲੱਗੀ ਹੋਵੇ, ਫਿਰ ਉੱਥੋਂ ਕਿੱਥੇ ਰਾਜ ਹੁੰਦੇ ਆ। ਪਰਮਾਤਮਾ ਜਿਹਨੂੰ ਚਾਹੁੰਦਾ ਉਹਨੂੰ ਰਾਜ ਕਰਾ ਦਿੰਦਾ ਤੇ ਨਹੀਂ ਵੱਡੇ ਵੱਡੇ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ। ਅੱਜ ਉਹੀ ਜਿਹੜਾ ਇਹ ਢੁਕਦਾ ਇੱਥੇ ਬਿਲਕੁਲ ਵੀ। ਮਾਤਾ ਜੀ ਕਿਸੇ ਟਾਈਮ ਕਹਿੰਦੀ ਸੀ, ਮੈਂ ਪੇਕਿਆਂ ਨੂੰ 10-10 ਮੱਝਾਂ ਵੀ ਦਿੱਤੀਆਂ, ਸੋਨਾ ਵੀ, ਪਰ ਅੱਜ ਆਪ ਜਿਹੜੇ ਹੈਗੇ ਆ ਦੋ ਵਕਤ ਦੀ ਰੋਟੀ ਤੋਂ ਮੁਹਤਾਜ ਨੇ ਤੇ ਇਹ ਪਰਮਾਤਮਾ ਦੇ ਰੰਗ ਹੈ ਜੀ।
ਲਾਸਟ ਦੇ ਉੱਤੇ ਅਸੀਂ ਗੱਲ ਕਰਦੇ ਆਂਗੇ ਕਿ ਤੁਸੀਂ ਜਿਹੜੀ ਅੱਜ ਸੇਵਾ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਹਰ ਮੰਥ ਕਿੰਨਾ ਦੇ ਕੇ ਜਾਇਆ ਕਰੋਗੇ?
5000 ਰੁਪਇਆ ਵੀਰ ਜੀ ਮੰਥਲੀ ਕਹਿ ਰਹੇ ਆ। ਅੱਗੇ ਸਤਿਗੁਰਾਂ ਦੀ ਕਿਰਪਾ ਜੇ ਹੋਰ ਹਿੰਮਤ ਬਖਸ਼ੀ ਤਾਂ ਹੋਰ, ਕਿਉਂਕਿ 5000 ਨਾਲ ਚਲੋ ਬਜ਼ੁਰਗ ਆਏ ਹੋ ਗਏ ਵੀ ਇੰਨੀ ਕੁ ਮਨ ਨੂੰ ਸੰਤੁਸ਼ਟੀ ਰਹੂਗੀ ਵੀ ਭੁੱਖੇ ਨਹੀਂ ਸੌਣਗੇ। ਦੂਜੀ ਗੱਲ ਇਹ ਆ ਵੀ ਕੋਈ ਦਵਾਈ ਬੂਟੀ ਦੀ ਲੋੜ ਪੈ ਗਈ, ਉਹ ਲੈ ਸਕਦੇ ਆ ਜੇ ਕੋਲੇ ਹੁਣ ਬਜ਼ੁਰਗਾਂ ਦੇ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਦੁਕਾਨਾਂ ਵਾਲੇ ਵੀ ਜੇ ਕੋਈ ਆਸਰਾ ਵੀ ਨਹੀਂ ਦਿੰਦਾ ਵੀ ਕੌਣ ਮੋੜੂਗਾ, ਹਨਾ, ਫਿਰ ਦਿੰਦਾ ਵੀ ਨਹੀਂ ਕੋਈ। ਕਿਸੇ ਟਾਈਮ ਐਂ ਨਹੀਂ ਰਹੂਗਾ ਵੀ ਯਾਰ ਵੀਡੀਓ ਦੇਖੀ ਸੀ, ਮਨ ਨੂੰ ਇਦਾਂ ਨਹੀਂ ਲੱਗਿਆ ਵੀ ਕੁਛ ਹੋਇਆ ਨਹੀਂ, ਸਕੂਨ ਰਹੂਗਾ ਵੀ ਚਲੋ 5000 ਨਾਲ ਜੇ 200 ਰੁਪਿਆ ਵੀ 150 ਰੁਪਿਆ ਵੀ ਡੇਲੀ ਖਰਚ ਲੈਣਗੇ ਤਾਂ ਇਹਨਾਂ ਦਾ ਮਹੀਨਾ ਵਧੀਆ ਲੰਘ ਜਾਇਆ ਕਰੂਗਾ ਜੀ।
ਤੁਸੀਂ ਇਹਨਾਂ ਨੂੰ ਹੁਣ ਪੂਰਾ ਮਤਲਬ ਕੈਸ਼ ਦੇ ਕੇ ਗਏ ਹੋ ਜਾਂ ਰਾਸ਼ਨ ਪਾਣੀ ਜੀ?
ਨਹੀਂ, ਕੈਸ਼ ਵੀਰ ਜੀ, ਕੈਸ਼ ਦਿੱਤਾ। ਅੱਗੇ ਤੋਂ ਚਲੋ ਜੇ ਸਤਿਗੁਰ ਕਿਸੇ ਵੀਰ ਨੇ ਸੇਵਾ ਲਈ ਤੇ ਨਾਲ ਰਾਸ਼ਨ ਵੀ ਦੇ ਜਾਇਆ ਕਰਾਂਗੇ। ਫਿਲਹਾਲ 5000 ਰੁਪਇਆ ਆਪਾਂ ਕੈਸ਼ ਦਿੱਤਾ ਤੇ ਹਰੇਕ ਤਕਰੀਬਨ 1 ਤਰੀਕ ਨੂੰ ਹੀ ਆਪਾਂ ਜਦੋਂ ਮਹੀਨਾ ਸ਼ੁਰੂ ਹੋਇਆ ਕਰੂਗਾ ਤੇ ਨਾਲ ਦੀ ਨਾਲ, ਅੱਜ 1 ਤਰੀਕ ਹੈ, 1 ਤਰੀਕ ਨੂੰ ਹੀ ਨਾਲ ਦੀ ਨਾਲ 5000 ਰੁਪਇਆ ਦੇ ਜਾਇਆ ਕਰਾਂਗੇ, ਤਾਂ ਕਿ ਬੇਬੇ, ਕਈ ਬਜ਼ੁਰਗਾਂ ਦੇ ਵੀ ਸ਼ੌਕ ਬੱਚਿਆਂ ਵਰਗਾ ਮਨ ਹੁੰਦਾ, ਕਈ ਵਾਰੀ ਕੁਛ ਖਾਣ ਨੂੰ ਜੀ ਕਰਿਆ ਹੁੰਦਾ ਹੈ ਨਾ, ਕਈ ਕੁਛ ਖਾਣ ਨੂੰ ਜੀ ਕਈ ਵੱਡੇ ਬਜ਼ੁਰਗਾਂ ਦਾ ਚਾਹੇ ਸ਼ੂਗਰ ਹੀ ਹੋਵੇ, ਫਿਰ ਵੀ ਕਈ ਵਾਰੀ ਕਈ ਕਹਿੰਦੇ ਵੀ ਜਲੇਬੀਆਂ ਖਾਣ ਨੂੰ ਜੀ ਕਰਦਾ, ਪਰ ਉਹ ਕਿਸੇ ਨੂੰ ਬੋਲ ਕੇ ਨਹੀਂ ਸੁਣਾ ਸਕਦੇ। ਤੇ ਇਦਾਂ ਦਾ ਮਨੁੱਖੀ ਮਨ ਹੈ, ਹੋ ਸਕਦਾ ਕਈ ਵਾਰੀ ਬਜ਼ੁਰਗਾਂ ਦਾ ਜੀ ਕਰਦਾ ਹੋਵੇ ਕੁਛ ਖਾਣ ਨੂੰ, ਪਰ ਲਿਆਉਣ ਵਾਲਾ ਘਰੇ ਕੋਈ ਨਹੀਂ, ਤੇ ਲਿਆ ਕੇ ਖਾ ਤਾਂ ਲੈਣਗੇ ਜੀ, ਮਨ ਨਹੀਂ ਤਰਸੂਗਾ।
ਆਪਾਂ ਇਹ ਵੀ ਕਹਿੰਦੇ ਆਏ ਗਏ ਦਾ ਘਰ, ਜਿਵੇਂ ਕਈ ਵਾਰੀ ਰਿਸ਼ਤੇਦਾਰ ਆ ਜਾਂਦੇ ਜੀ।
ਹਾਂਜੀ, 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 ਕੋਈ ਆ ਜਾਂਦਾ ਤਾਂ ਫਿਰ ਬਜ਼ੁਰਗ ਜ਼ਰੂਰ ਉਹ ਵਰਤ ਲਿਆ ਕਰਨਗੇ ਜਿੱਥੇ ਯੋਗ ਸਮਝਣਗੇ ਮਾਇਆ। ਹਾਂਜੀ।
ਇਹ ਸੀਗੇ ਸਾਡੇ ਨਾਲ ਜਗਸੀਰ ਸਿੰਘ ਮੌੜ, ਜਿਨ੍ਹਾਂ ਨੇ ਬਹੁਤ ਹੀ ਸਮਾਜ ਸੇਵੀ ਦੇ ਕੰਮ ਕੀਤੇ ਨੇ, ਬਹੁਤ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਹੈ। ਅੱਜ ਵੀ ਮੇਰੇ ਪਿੰਡ Tallewal ਮੇਰੀ ਪਾਈ ਹੋਈ ਵੀਡੀਓ ਨੂੰ ਦੇਖਣ ਤੋਂ ਬਾਅਦ ਬੇਬੇ ਬਾਪੂ ਦਾ ਆ ਕੇ ਦੁੱਖ ਸੁੱਖ ਸੁਣਿਆ ਔਰ ਮੰਥਲੀ ਉਹਨਾਂ ਨੂੰ ਹਰ ਮਹੀਨੇ 5000 ਰੁਪਿਆ ਦੇਣ ਦੀ ਗੱਲ ਕੀਤੀ ਔਰ ਅੱਜ ਇਹਨਾਂ ਨੇ 5000 ਰੁਪਿਆ ਦਿੱਤਾ ਵੀ ਹੈਗਾ। ਤਾਂ ਹੁਣ 5000 ਰੁਪਿਆ ਲੈਣ ਤੋਂ ਬਾਅਦ ਬੇਬੇ ਬਾਪੂ ਨਾਲ ਵੀ ਅਸੀਂ ਤੁਹਾਡੀ ਗੱਲ ਕਰਾਵਾਂਗੇ ਕਿ ਉਹਨਾਂ ਨੇ ਜਗਸੀਰ ਸਿੰਘ ਮੌੜ ਜੀ ਦੀ ਜਿਹੜੀ ਸੇਵਾ ਦਿੱਤੀ ਗਈ ਆ, ਉਹਦੇ ਨਾਲ ਉਹ ਕਿੰਨਾ ਕੁ ਖੁਸ਼ ਆ। ਤੁਹਾਨੂੰ ਬੇਬੇ ਬਾਪੂ ਜੀ ਨਾਲ ਮਿਲਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ ਉਹਨਾਂ ਨੂੰ ਦੇਖਣ ਦੇ ਲਈ ਸੀ। ਸਾਡੇ ਨਾਲ ਬੇਬੇ ਬਾਪੂ ਜੀ ਮੌਜੂਦ ਆ, ਜਿਨ੍ਹਾਂ ਦੀ ਅਸੀਂ ਅੱਜ ਤੋਂ ਕੁਝ ਟਾਈਮ ਪਹਿਲਾਂ ਵੀਡੀਓ ਪਾਈ ਸੀ ਤੇ ਵੀਡੀਓ ਪਾਉਣ ਤੋਂ ਬਾਅਦ ਅੱਜ ਬੇਬੇ ਜੀ ਦੇ ਹੱਥ ਦੇ ਵਿੱਚ ਉਹ ਲਿਫਾਫਾ 5000 ਵਾਲਾ, ਜਿਹੜਾ ਜਗਸੀਰ ਸਿੰਘ ਮੌੜ ਸਮਾਜ ਸੇਵੀ ਨੇ ਇਹਨਾਂ ਨੂੰ 5000 ਰੁਪਏ ਦਿੱਤਾ। ਮੈਂ ਮਾਤਾ ਨੂੰ ਕਹੂੰਗਾ ਕਿ ਉਹ 5000 ਰੁਪਏ ਕੱਢ ਕੇ ਦਿਖਾ ਦੇ। ਕਈ ਵਾਰੀ ਸਾਡੇ ਦਰਸ਼ਕਾਂ ਨੂੰ ਇਹ ਹੁੰਦਾ ਕਿ ਸ਼ਾਇਦ ਐਵੇਂ ਹੀ ਕਹਿਤਾ ਹੋਣਾ ਵੀ ਸ਼ਾਇਦ ਲਿਫਾਫੇ ਵਿੱਚ ਕੁਝ ਨਹੀਂ ਹੋਣਾ। ਮਾਤਾ ਜੀ, 5000 ਰੁਪਏ ਕੱਢ ਕੇ ਦਿਖਾਓ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਮਤਲਬ ਲੋਕ ਜਾਣਨਾ ਚਾਹੁੰਦੇ ਨੇ। ਤੇ 5000 ਰੁਪਇਆ ਮਾਤਾ ਨੂੰ ਦਿੱਤਾ ਗਿਆ ਜੀ। ਮੈਂ ਤੁਹਾਨੂੰ ਇੱਕ ਵਾਰੀ ਖੋਲ੍ਹ ਕੇ ਵੀ ਦਿਖਾ ਦੇਵਾਂ। ਕਈ ਵਾਰੀ ਲੋਕਾਂ ਨੂੰ ਇਹ ਹੁੰਦਾ ਵੀ ਸ਼ਾਇਦ ਐਵੇਂ ਹੀ ਹੋਊਗਾ। ਇਹ 5000 ਰੁਪਇਆ ਜੀ ਜਗਸੀਰ ਸਿੰਘ ਮੌੜ ਜੀ ਅੱਜ ਇਹਨਾਂ ਨੂੰ ਸੇਵਾ ਨਿਭਾ ਕੇ ਗਏ ਨੇ, ਤਾਂ ਕਿ ਇਹ ਜਿਹੜੇ ਬਜ਼ੁਰਗ ਨੇ, ਇਹਨਾਂ ਨੇ ਪਿਛਲੀ ਵੀਡੀਓ ਵਿੱਚ ਇਹ ਕਿਹਾ ਸੀ ਕਿ ਸਾਨੂੰ ਕਈ ਵਾਰੀ ਦੋ ਵਕਤ ਦੀ ਰੋਟੀ ਖਾਣ ਦਾ ਜਾਂ ਦਵਾਈ ਦਾ ਫਿਕਰ ਰਹਿੰਦਾ ਵੀ ਇਹਨਾਂ ਦੇ ਇੱਕ ਬੇਟਾ ਦੀ ਜਿਹਦੀ ਮੌਤ ਹੋ ਗਈ ਸੀ, ਦੂਜਾ ਬੇਟਾ ਮੈਂਟਲੀ ਅਪਸੈਟ ਸੀ, ਪਰ ਘਰ ਦੇ ਵਿੱਚ ਇਹਨਾਂ ਦੀ ਜਿਹੜਾ ਗੁਜ਼ਾਰਾ ਕਰਨਾ ਬੜਾ ਔਖਾ ਸੀਗਾ।
ਸਿਆਣੇ ਕਹਿੰਦੇ ਨੇ ਕਿ ਇੱਥੇ ਉਦੋਂ ਵੀ ਅਸੀਂ ਇਹ ਗੱਲ ਕਹੀ ਸੀ ਕਿ ਪਾਰਟੀ ਵਾਈਜ਼ ਤੋਂ ਕੋਈ ਵੀ ਬੰਦਾ ਉੱਪਰ ਉੱਠ ਕੇ ਕਿ ਜੇ ਅਗਲੇ ਨੇ ਕੋਈ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਪਰ ਜਗਸੀਰ ਸਿੰਘ ਮੌੜ ਜੀ, ਜਿਨ੍ਹਾਂ ਨੇ ਹਮੇਸ਼ਾ ਸਮਾਜ ਸੇਵੀ ਦੇ ਕੰਮ ਕੀਤੇ ਨੇ, ਹਮੇਸ਼ਾ ਲੋਕਾਂ ਦੇ ਭਲੇ ਦੇ, ਲੋਕਾਂ ਦੇ ਹਿੱਤ ਦੇ ਲਈ ਆਉਂਦੇ ਨੇ, ਹਮੇਸ਼ਾ ਮਦਦ ਕਰਦੇ ਨੇ, ਅੱਜ ਉਹ ਬੇਬੇ ਬਾਪੂ ਦੀ 5000 ਰੁਪਏ ਦੇ ਕੇ ਮਦਦ ਕਰਕੇ ਗਏ ਨੇ। ਇਕੱਲਾ ਅੱਜ ਹੀ 5000 ਰੁਪਏ ਨਹੀਂ ਦਿੱਤਾ, ਉਹਨਾਂ ਨੇ ਅੱਗੇ ਤੋਂ ਵੀ ਇਹ ਕਿਹਾ ਕਿ ਅਸੀਂ ਬੇਬੇ ਬਾਪੂ ਨੂੰ 5000 ਰੁਪਇਆ ਦੇ ਕੇ ਜਾਇਆ ਕਰਾਂਗੇ। ਔਰ ਇੱਦਾਂ ਦੇ ਸਮਾਜ ਸੇਵੀ ਦੁਨੀਆ ਦੇ ਵਿੱਚ ਬਹੁਤ ਘੱਟ ਗਿਣਤੀ ਦੇ ਨੇ। ਸਿਆਣੇ ਕਹਿੰਦੇ ਨੇ ਕਿ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦੇ ਕੰਮ ਬਿਰਲੇ ਲੋਕ ਹੀ ਕਰਦੇ ਨੇ। ਗੱਲ ਕਰਦੇ ਹਾਂ ਬੇਬੇ ਦੇ ਨਾਲ, 5000 ਰੁਪਇਆ ਦਿੱਤਾ ਗਿਆ ਤਾਂ ਉਹ ਕੀ ਕਹਿਣਾ ਚਾਹੁੰਦੇ ਨੇ ਜਗਸੀਰ ਸਿੰਘ ਮੌੜ ਜੀ ਬਾਰੇ? ਹਾਂਜੀ ਬੇਬੇ ਜੀ।
5000 ਰੁਪਈਆ ਜਗਸੀਰ ਸਿੰਘ ਮੌੜ ਦੇ ਕੇ ਗਿਆ ਨਸੀਬ ਕੌਰ ਮਾਤਾ ਨੂੰ। ਧੰਨਵਾਦ ਜੀ ਉਹਨਾਂ ਦਾ, ਧੰਨਵਾਦ ਜੀ ਪਿੰਡ ਵਾਲੇ ਪੁੱਤਰ ਦਾ ਵੀ ਧੰਨਵਾਦ ਸਾਡਾ। ਹੋਰ ਵੀ ਜੀ ਕੁਛ ਬੋਲ?
ਨਹੀਂ, ਬਸ ਬੇਬੇ ਜੀ। ਤੇ ਇਸ ਬੇਬੇ ਬਾਪੂ ਨੂੰ ਤੁਸੀਂ ਦੇਖਿਆ ਜੀ, ਜਿਹੜੀ ਉਮਰ ਹੈ ਵੱਡੀ ਹੈ, ਜਿਵੇਂ ਆਪਾਂ ਕਹਿ ਦਈਏ ਕਿ ਕੰਮ ਕਰਨ ਤੋਂ ਵੀ ਨਹੀਂ, ਕੰਮ ਕਰਨ ਨਹੀਂ ਕਰ ਸਕਦੇ, ਪਰ ਅੱਜ ਜਗਸੀਰ ਸਿੰਘ ਮੌੜ ਜੀ ਨੇ ਆ ਕੇ ਇਹਨਾਂ ਨੂੰ 5000 ਰੁਪਇਆ ਦਿੱਤਾ। 5000 ਰੁਪਇਆ ਭਾਵੇਂ ਛੋਟੀ ਜਾਂ ਵੱਡੀ ਅਮਾਊਂਟ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਦਿਲ ਦੀ। ਜਿਵੇਂ ਸਿਆਣੇ ਕਹਿੰਦੇ ਕਿ ਦਿਲ ਤੋਂ ਬਿਨਾਂ ਦਾਨ ਨਹੀਂ ਹੁੰਦਾ। ਜਿਵੇਂ ਇੱਕ ਕਹਾਵਤ ਤੁਸੀਂ ਸਾਰਿਆਂ ਨੇ ਸੁਣੀ ਹੈਗੀ, ਚਿੜੀ ਚੂੰਝ ਭਰ ਲੈ ਗਈ, ਨਦੀਓਂ ਘਟਦੇ ਨਾ ਨੀਰ, ਚਿੜੀ ਚੂੰਝ ਭਰ ਲੈ ਗਈ, ਨਦੀਓਂ ਘਟਦੇ ਨਾ ਨੀਰ, ਦਾਨ ਦਿੱਤਿਆਂ ਧਨ ਨਹੀਂ ਘਟਦਾ, ਕਹਿ ਗਏ ਭਗਤ ਕਬੀਰ, ਦਾਨ ਦਿੱਤਿਆਂ ਕਦੇ ਧਨ ਨਹੀਂ ਘਟਦਾ। ਜਿਵੇਂ ਅੱਜ ਸਰਦਾਰ ਜਗਸੀਰ ਸਿੰਘ ਮੌੜ ਜੀ ਸਮਾਜ ਸੇਵੀ ਨੇ ਇਹਨਾਂ ਦੀ 5000 ਰੁਪਏ ਦੀ ਮਦਦ ਕੀਤੀ ਆ, ਇਸੇ ਤਰ੍ਹਾਂ ਅਸੀਂ ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਲੋੜਵੰਦ ਪਰਿਵਾਰ ਨੇ ਜਿਨ੍ਹਾਂ ਦੀ ਅਸੀਂ ਅਕਸਰ ਵੀਡੀਓ ਪਾਉਂਦੇ ਰਹਿੰਦੇ ਹੈਗੇ। ਜੇਕਰ ਕੋਈ ਵੀ ਬੰਦਾ ਇਸੇ ਤਰ੍ਹਾਂ, ਜਿਵੇਂ ਅੱਜ ਬੇਬੇ ਬਾਪੂ ਦੀ ਮਦਦ ਕੀਤੀ ਗਈ ਆ, ਇਸੇ ਤਰ੍ਹਾਂ ਕੋਈ ਵੀ ਬੰਦਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਆ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਅੱਜ ਤੁਹਾਨੂੰ ਇਸ ਬੇਬੇ ਦੇ ਨਾਲ ਜਗਸੀਰ ਸਿੰਘ ਮੌੜ ਜੀ ਦੀ ਤੁਹਾਨੂੰ ਅਸੀਂ ਉਹਨਾਂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤਾਂ ਕਿ ਇਸੇ ਤਰ੍ਹਾਂ ਦੀ ਨਵੀਂ ਵੀਡੀਓ ਲੈ ਕੇ ਤੁਹਾਡੇ ਤੱਕ ਜਲਦੀ ਹਾਜ਼ਰ ਹੋਈਏ। ਇਸ ਤਰ੍ਹਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।